ਪੰਜਾਬ ਵਿੱਚ ਜਦੋਂ ਦਾ ਪੰਚਾਇਤੀ ਚੋਣਾਂ ਦੀ ਤਾਰੀਖ ਦਾ ਐਲਾਨ ਹੋਇਆ ਹੈ, ਉਦੋਂ ਤੋਂ ਹੀ ਪਿੰਡਾਂ ਵਿੱਚ ਇਹਨਾਂ ਚੋਣਾਂ ਨੂੰ ਲੈ ਕੇ ਸਰਗਰਮੀ ਵਧ ਗਈ ਹੈ, ਜਦਕਿ ਦੂਸਰੇ ਪਾਸੇ ਵਿਰੋਧੀ ਧਿਰਾਂ ਵੱਲੋਂ ਇਹਨਾਂ ਪੰਚਾਇਤੀ ਚੋਣਾਂ ਨੂੰ ਪਾਰਦਰਸ਼ਤਾ ਨਾਲ ਕਰਵਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਇਸੇ ਨੂੰ ਲੈ ਕੇ ਸਾਬਕਾ ਚੇਅਰਮੈਨ ਐਸਸੀ ਕਮਿਸ਼ਨ ਪੰਜਾਬ ਅਤੇ ਮੀਤ ਪ੍ਰਧਾਨ ਭਾਰਤੀ ਜਨਤਾ ਪਾਰਟੀ ਪੰਜਾਬ ਰਜੇਸ਼ ਬਾਘਾ ਨੇ ਜਿੱਥੇ ਪੰਜਾਬ ਵਿੱਚ ਬੋਲੀ ਲਾ ਕੇ ਬਣ ਰਹੀਆਂ ਪੰਚਾਇਤਾਂ ਦੇ ਸਵਾਲ ਚੁੱਕੇ, ਉੱਥੇ ਹੀ ਦੱਸਿਆ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਇੱਕ ਵਫਦ ਇਸ ਸੰਬੰਧੀ ਚੋਣ ਕਮਿਸ਼ਨ ਨੂੰ ਵੀ ਮਿਲਿਆ ਹੈ।
ਦੋਸਤੋ, ਪੰਜਾਬ ਦੀਆਂ ਪੰਚਾਇਤਾਂ ਦੀਆਂ ਚੋਣਾਂ ਘੋਸ਼ਿਤ ਹੋ ਚੁੱਕੀਆਂ, ਜਿਹੜੀਆਂ ਕਿ ਹੁਣ ਫਾਰਮ ਭਰੇ ਜਾ ਰਹੇ ਆ। ਅਸੀਂ ਕੱਲ ਭਾਰਤੀ ਜਨਤਾ ਪਾਰਟੀ ਦਾ ਇੱਕ ਵਫਦ ਪੰਜਾਬ ਦੇ ਚੀਫ ਚੋਣ ਕਮਿਸ਼ਨ ਨੂੰ ਮਿਲੇ ਸੀ ਤੇ ਉਹਨਾਂ ਨੂੰ ਪੰਜਾਬ ਦੀਆਂ ਜਿਹੜੀਆਂ ਚੋਣਾਂ ਦੇ ਸੰਬੰਧ 'ਚ ਹੱਲੇ ਤੱਕ ਲਿਸਟਾਂ ਪ੍ਰੋਪਰ ਨਹੀਂ ਲੋਕਾਂ ਨੂੰ ਮਿਲ ਰਹੀਆਂ, ਉਹਦੇ ਬਾਰੇ ਦੱਸਿਆ ਤੇ ਪੰਜਾਬ 'ਚ ਕਿਸ ਤਰ੍ਹਾਂ ਪੰਚਾਇਤੀ ਚੋਣਾਂ ਦੀਆਂ ਬੋਲੀਆਂ ਲੱਗ ਰਹੀਆਂ, ਆਏ ਦਿਨ ਕੋਈ ਨਾ ਕੋਈ ਵੀਡੀਓ ਮਿਲਦੀਆਂ, ਡੇਲੀ ਕਾਫੀ ਸੋਸ਼ਲ ਮੀਡੀਆ ਦੇ ਵੀਡੀਓ। ਹੱਲੇ ਕਈਆਂ ਚੋਣਾਂ ਦੀਆਂ ਜਿਹੜੀਆਂ ਇਸ ਤਰ੍ਹਾਂ ਬੋਲੀਆਂ ਲੱਗ ਰਹੀਆਂ, ਜਿਹਦੀਆਂ ਵੀਡੀਓ ਸਾਡੇ ਤੱਕ ਨਹੀਂ ਪਹੁੰਚਦੀਆਂ। ਅਸੀਂ ਉਹਨਾਂ ਨੂੰ ਕਿਹਾ ਇਹ ਗੈਰ ਲੋਕਤੰਤਰ, ਇਹ ਚੋਣਾਂ ਨੂੰ ਪ੍ਰੋਪਰ ਪਾਰਦਰਸ਼ਤਾ ਨਾਲ ਚੋਣਾਂ ਕਰਾਇਆ ਜਾਵੇ, ਕਿਉਂਕਿ ਭਾਰਤ ਦਾ ਸਭ ਤੋਂ ਮਜ਼ਬੂਤ ਲੋਕਤੰਤਰ ਆ, ਜਿਹਦੀ ਖੂਬਸੂਰਤੀ ਆ ਪੰਚਾਇਤ ਦੀਆਂ ਚੋਣਾਂ, ਜਿੱਥੇ ਪੰਚ ਸਰਪੰਚ ਚੁਣੇ ਜਾਂਦੇ ਆ। ਤੇ ਲੋਕਾਂ ਨੂੰ ਵੀ ਅਪੀਲ ਆ ਕਿ ਇਸ ਤਿਉਹਾਰ ਨੂੰ ਖੁਸ਼ੀ ਨਾਲ ਮਨਾਈਏ ਆਪਾਂ। ਸਾਡਾ ਲੋਕਤੰਤਰ, ਸਾਡਾ ਸੰਵਿਧਾਨ ਜਿਹੜਾ ਸਾਨੂੰ ਪਾਵਰ ਦਿੰਦਾ, ਇਹਨੂੰ ਅਸੀਂ ਹਰ ਪਿੰਡ 'ਚ ਆਪਣੀ ਖੁਸ਼ੀ ਦੇ ਨਾਲ ਵੋਟਾਂ ਪਾਈਏ, ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪੈਣ ਤੇ ਇਸ ਚੋਣਾਂ ਵਿੱਚ ਚੰਗੇ ਲੋਕ ਚੁਣ ਕੇ ਆਉਣ। ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਪ੍ਰਯਾਸ ਕਰਨਾ ਚਾਹੀਦਾ। ਅੱਜ ਵੀ ਮੈਂ ਬਹੁਤ ਸਾਰਾ ਮੀਡੀਆ ਤੇ ਦੇਖ ਰਿਹਾ ਸੀ, ਕਈ ਜਗ੍ਹਾ ਝਗੜੇ ਹੋ ਰਹੇ ਆ, ਗੋਲੀ ਚੱਲ ਰਹੀ ਆ। ਕੱਲ ਵੀ ਅਸੀਂ ਅਪੀਲ ਕੀਤੀ, ਅੱਜ ਵੀ ਸਰਕਾਰ ਨੂੰ ਅਪੀਲ ਕਰਦੇ ਆ ਕਿ ਇਹ ਚੋਣਾਂ ਪਾਰਦਰਸ਼ਤਾ ਨਾਲ ਕਰਾਓ ਤਾਂ ਜੋ ਇਹਦਾ ਸਹੀ ਦਿਸ਼ਾ ਵੱਲ ਜਾਈਏ। ਪੰਜਾਬ ਦੀਆਂ ਜਿਹੜੀਆਂ ਪੰਚਾਇਤਾਂ ਬਹੁਤ ਪਾਵਰਫੁੱਲ ਆ, ਉਹਨਾਂ ਨੂੰ ਹੋਰ ਵਧੀਆ ਬਣਾਈਏ ਤਾਂ ਜੋ ਪੰਜਾਬ 'ਚ ਨਸ਼ਾ ਮੁਕਤ ਕਰ ਸਕੀਏ, ਪੰਜਾਬ 'ਚ ਭ੍ਰਿਸ਼ਟਾਚਾਰ ਮੁਕਤ ਕਰ ਸਕੀਏ। ਜੇ ਪੰਚਾਇਤਾਂ ਦੀਆਂ ਚੋਣਾਂ, ਜਿਹੜੀਆਂ ਸਭ ਤੋਂ ਛੋਟੀ ਇਕਾਈ ਆ ਸਾਡੀ ਲੋਕਤੰਤਰ ਦੀ, ਉਹ ਮਜ਼ਬੂਤ ਹੋਊਗੀ ਤਾਂ ਹੀ ਪੰਜਾਬ ਮਜ਼ਬੂਤ ਹੋਊਗਾ, ਤਾਂ ਹੀ ਇਹਨੂੰ ਅਸੀਂ ਤਰੱਕੀ ਕਰ ਸਕਦੇ ਹਾਂ, ਨੌਜਵਾਨਾਂ ਨੂੰ ਅੱਗੇ ਵਧਾ ਸਕਦੇ ਹਾਂ। ਕਿਉਂਕਿ ਪਿੰਡਾਂ 'ਚ ਜਿਸ ਤਰ੍ਹਾਂ ਭ੍ਰਿਸ਼ਟਾਚਾਰ ਤੇ ਜਿਸ ਤਰ੍ਹਾਂ ਨਸ਼ਾ ਆ, ਉਹਨੂੰ ਰੋਕਣ ਵਾਸਤੇ ਇਹ ਪੰਚਾਇਤੀ ਚੋਣਾਂ ਬਹੁਤ ਕਾਰਗਰ ਸਾਥ ਦੇ ਸਕਦੀਆਂ ਸਾਡੀਆਂ। ਇਹ ਲੋਕਾਂ ਨੂੰ ਅਪੀਲ ਆ ਵੀ ਇਹਦੇ ਵਿੱਚ ਤੁਸੀਂ ਚੰਗੇ ਸੂਝਵਾਨ ਲੋਕਾਂ ਨੂੰ ਆਪਾਂ ਅੱਗੇ ਵਧਾਈਏ, ਚਾਹੇ ਉੱਥੇ ਸਰਬਸੰਮਤੀ ਕਰੀਏ, ਚਾਹੇ ਵੋਟਾਂ ਪਾ ਕੇ। ਇਹ ਤਿਉਹਾਰ ਆ ਸਾਡਾ ਲੋਕਤੰਤਰ ਦਾ। ਇਹ ਭਾਰਤ ਦਾ ਸੰਵਿਧਾਨ ਨੇ ਇੱਕ ਸਾਨੂੰ ਪਾਵਰ ਦਿੱਤੀ ਆ ਵੀ ਵੋਟਾਂ ਰਾਹੀਂ ਤੁਸੀਂ ਲੋਕਾਂ ਨੂੰ ਚੁਣਨਾ। ਜੇ ਤੁਹਾਡੀ ਸਰਬਸੰਮਤੀ ਵੀ ਹੁੰਦੀ ਆ, ਬਹੁਤ ਵਧੀਆ ਗੱਲ ਆ, ਚੰਗੀ ਗੱਲ ਆ। ਉਹਦੇ ਵਾਸਤੇ ਵੀ ਇੱਕ ਪੁਰਾਣੀ ਸਾਡੀ ਸਕੀਮ ਵੀ ਆ ਭਾਰਤ ਸਰਕਾਰ, ਪੰਜਾਬ ਸਰਕਾਰ ਦੀ, ਜਿਹਦਾ ਲੋਕ ਲਾਭ ਲੈ ਸਕਦੇ। ਪਰੰਤੂ ਉਹਦੇ ਨਾਲ ਨਾਲ ਪਿੰਡਾਂ ਵਿੱਚ ਸਾਨੂੰ ਆਪਸੀ ਭਾਈਚਾਰਾ, ਮੈਂ ਵੀ ਇੱਕ ਪਿੰਡ 'ਚ ਰਹਿੰਦਾ, ਮੈਂ ਵੀ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਵੀ ਹਾਂ, ਪਰ ਉਦੋਂ ਪਹਿਲਾਂ ਪਿੰਡ ਦਾ ਇੱਕ ਬਸ਼ਿੰਦਾ ਵੀ ਹਾਂ। ਅਸੀਂ ਵੀ ਪਿੰਡ 'ਚ ਪਾਰਟੀ ਤੋਂ ਉੱਪਰ ਉੱਠ ਕੇ ਹਮੇਸ਼ਾ ਹੀ ਚਾਹੁੰਦੇ ਹੁੰਦੇ ਆ ਵੀ ਇੱਕ ਚੰਗੀ ਪੰਚਾਇਤ ਜਿਹੜੀ ਪੰਜਾਬ ਨੂੰ, ਪਿੰਡ ਨੂੰ ਲਾਭ ਦੇ ਸਕਦੀ ਆ, ਉਹਦਾ ਸਾਥ ਦਈਏ। ਤੇ ਇਸ ਵਾਸਤੇ ਮੈਂ ਸਾਰੇ ਆਪਣੇ ਸਾਥੀਆਂ ਨੂੰ, ਪੰਜਾਬ ਵਾਸੀਆਂ ਨੂੰ ਮੈਂ ਇਹੀ ਅਪੀਲ ਕਰਦਾ ਕਿ ਪੰਚਾਇਤੀ ਚੋਣਾਂ ਵਿੱਚ ਚੰਗੇ ਲੋਕਾਂ ਨੂੰ ਚੁਣ ਕੇ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਪੰਜਾਬ ਸਰਕਾਰ ਨੂੰ ਬੇਨਤੀ ਹੈ, ਕਿਉਂਕਿ ਉਹਨਾਂ ਨੇ ਜਿੱਦਾਂ ਚੋਣਾਂ ਕਰਾਈਆਂ, ਬਹੁਤ ਸਾਰੇ ਤਿਉਹਾਰ ਆ ਰਹੇ ਆ, ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਆ ਰਿਹਾ, ਹੋਰ ਵੀ ਬਹੁਤ ਸਾਰੇ ਤਿਉਹਾਰ ਆ, ਨਵਰਾਤਰੇ ਆ, ਇਹਦੇ ਵਿੱਚ ਵੀ ਬਹੁਤ ਸਾਰੇ ਲੋਕ ਚਾਹੁੰਦੇ ਸੀ ਵੀ ਚੋਣਾਂ ਅੱਗੇ ਹੋਣ, ਪਰੰਤੂ ਸਰਕਾਰ ਨੇ ਇੱਕਦਮ ਚੋਣਾਂ ਕਰਾਈਆਂ, ਪਰ ਉਹਦੇ ਵਿੱਚ ਵੀ ਹੱਲੇ ਥੱਲੇ ਬਹੁਤ ਸਾਰੀਆਂ ਲਿਸਟਾਂ, ਬਹੁਤ ਸਾਰੇ ਜਿਹੜੇ ਪੇਪਰ ਭਰਨ ਵਾਲੇ, ਕਈਆਂ ਨੂੰ ਐਨਓਸੀ ਦੀਆਂ ਦਿੱਕਤਾਂ, ਹੋਰ ਵੀ ਬਹੁਤ ਸਾਰੀਆਂ ਦਿੱਕਤਾਂ, ਕਈਆਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਬਹੁਤ ਸਾਰੇ ਸੋਸ਼ਲ ਮੀਡੀਆ ਤੇ, ਕਈਆਂ ਨੇ ਕਿਹਾ ਵੀ ਸਾਡੀ ਪਾਰਟੀ ਦਾ ਹੀ ਬਣਨਾ ਚਾਹੀਦਾ। ਮੌਜੂਦਾ ਸਰਕਾਰ ਇਹਦੇ ਵੱਲ ਵੀ ਧਿਆਨ ਦੇਵੇ ਤਾਂ ਕਿ ਲੋਕਾਂ ਨੂੰ ਡਰਾ ਧਮਕਾ ਕੇ ਚੋਣਾਂ ਨਾ ਕਰਾਈਆਂ ਜਾਣ, ਇਹ ਪਾਰਦਰਸ਼ਤਾ ਨਾਲ ਚੋਣਾਂ ਹੋਣ ਤੇ ਸਹੀ ਚੋਣਾਂ ਹੋਣ। ਮੇਰੀ ਇਹੀ ਅਪੀਲ ਆ ਤੇ ਇਹਦੇ ਵਾਸਤੇ ਅਸੀਂ ਬੇਨਤੀ ਕਰਦੇ ਪੰਜਾਬ ਦੇ ਚੋਣ ਕਮਿਸ਼ਨਰ ਨੂੰ ਵੀ, ਅਸੀਂ ਕੱਲ ਮਿਲੇ ਵੀ ਸੀ, ਅੱਜ ਵੀ ਮੈਂ ਅਪੀਲ ਕਰਦਾ ਕਿ ਆਪਾਂ ਚੰਗੀਆਂ ਚੋਣਾਂ ਕਰਾਉਣ ਵਾਸਤੇ ਥੱਲੇ ਲੋਕਤੰਤਰ ਨੂੰ, ਕਾਨੂੰਨ ਨੂੰ ਇੰਪਲੀਮੈਂਟ ਕਰੀਏ ਤਾਂ ਜੋ ਲੋਕਾਂ ਨੂੰ ਸਹੀ ਪੰਜਾਬ ਵਿੱਚ ਲੋਕਤੰਤਰ ਦੀਆਂ ਜਿਹੜੀਆਂ ਸਭ ਤੋਂ ਛੋਟੀ ਇਕਾਈ ਆ, ਸਰਪੰਚ ਤੇ ਪੰਚ, ਉਹ ਚੰਗੇ ਮਿਲਣ। ਧੰਨਵਾਦ। ਜੈ ਭਾਰਤ, ਜੈ ਭੀਮ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।